ਦੀਨਾਨਗਰ ਦੇ ਵਿੱਚ ਕਰਨੀ ਸੈਨਾ ਦੀ ਅੱਜ ਮੀਟਿੰਗ ਹੋਈ ਆ। ਕਰਨੀ ਸੈਨਾ ਕੀ ਆ, ਰਾਜਪੂਤ ਸੈਨਾ ਕਾਰਨ ਕੀ ਆ, ਕੀ ਮੀਟਿੰਗ ਦਾ ਅੱਜ ਮੇਨ ਮੁੱਦਾ ਸੀਗਾ, ਕੀ ਮੋਟਿਵ ਸੀਗਾ, ਔਰ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਰੇਸ਼ ਠਾਕੁਰ, ਐਡਵੋਕੇਟ, ਪ੍ਰੈਜ਼ੀਡੈਂਟ ਪੰਜਾਬ ਕਰਨੀ ਸੈਨਾ। ਅੱਜ ਦਾ ਸਾਡਾ ਜਿਹੜਾ ਇਹ ਮੀਟਿੰਗ ਦਾ ਏਜੰਡਾ, ਸਾਡੇ ਅਧਿਅਕਸ਼ ਸ਼੍ਰੀ ਸੂਰਜਪਾਲ ਅੰਮੂ ਜੀ, ਜੋ ਬੀਜੇਪੀ ਦੇ ਹਰਿਆਣਾ ਦੇ ਪ੍ਰਵਕਤਾ ਸੀ, ਪਿਛਲੇ ਦਿਨੀ ਉਹਨਾਂ ਨੇ ਰਿਜ਼ਾਈਨ ਕਰਤਾ ਆਪਣੇ ਅਹੁਦੇ ਤੋਂ ਔਰ ਉਹਨਾਂ ਨੇ ਸਾਨੂੰ ਇੰਸਟਰਕਸ਼ਨ ਦਿੱਤੀ ਹੈ ਕਿ ਅਸੀਂ ਆਪਣੇ ਆਪਣੇ ਲੈਵਲ ਤੇ ਕਰਨੀ ਸੈਨਾ ਦੀ ਮੀਟਿੰਗ ਕਰੀਏ ਆਪਣੇ ਸਟੇਟ ਵਾਈਜ਼ ਔਰ ਉਹਨਾਂ ਦੀ ਜੋ ਸੰਗਠਨ ਸ਼ਕਤੀ ਹੈ, ਇਸ ਤੋਂ ਸਾਬਤ ਕਰੀਏ ਕਿ ਅਸੀਂ ਉਹਨਾਂ ਦੇ ਨਾਲ ਹਾਂ ਔਰ ਉਹਨਾਂ ਦੇ ਜੋ ਵੀ ਮਨਸੂਬੇ ਆ, ਉਹਨਾਂ ਨੂੰ ਪੂਰਾ ਕਰਨ ਲਈ ਅਸੀਂ ਆਪਣੀ ਆਪਣੀ ਸਟੇਟ ਦੇ ਵਿੱਚ ਕੋਸ਼ਿਸ਼ ਕਰੀਏ। ਔਰ ਉਹਨਾਂ ਦੀ ਜਿਹੜੀ ਨਾਰਾਜ਼ਗੀ ਹੈ, ਜਿਹੜਾ ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਦੁੱਖ ਹੈ ਉਹਨਾਂ ਨੂੰ, ਕਿਉਂਕਿ ਇਹ ਆਮ ਚਰਚਾ ਦਾ ਵਿਸ਼ੇ ਹੈ, ਇਹ ਗੱਲ ਨੂੰ ਮੋਸਟਲੀ ਸਾਰੇ ਲੋਕ ਜਾਣਦੇ ਆ ਕਿ ਰਾਜਕੋਟ ਦੇ ਵਿੱਚੋਂ ਬੀਜੇਪੀ ਦਾ ਜੋ ਲੋਕ ਸਭਾ ਦਾ ਉਮੀਦਵਾਰ ਪੁਰਸ਼ੋਤਮ ਰੁਪਾਲਾ, ਉਸਨੇ ਰਾਜਪੂਤ ਸਮਾਜ ਦੇ ਜਿਹੜੀ ਸਾਡੀ ਨਾਰੀ ਸ਼ਕਤੀ ਹੈ, ਉਹਨਾਂ ਦੇ ਖਿਲਾਫ ਬਹੁਤ ਅਭੱਦਰ ਟਿੱਪਣੀਆਂ ਕੀਤੀਆਂ ਔਰ ਜਿਸ ਗੱਲ ਨੂੰ ਲੈ ਕੇ ਸਾਡੇ ਗੁਜਰਾਤ ਦੇ, ਰਾਜਸਥਾਨ ਦੇ ਰਾਜਪੂਤਾਂ ਨੇ ਤਕਰੀਬਨ ਪੰਜ ਲੱਖ ਦੀ ਉੱਥੇ ਸੰਖਿਆ ਦੇ ਵਿੱਚ ਇੱਕ ਪ੍ਰੋਸੈਸ਼ਨ ਕੀਤਾ, ਇੱਕ ਉੱਥੇ ਦਿਖਾਵਾ ਕੀਤਾ, ਪ੍ਰਗਟਾਵਾ ਕੀਤਾ ਔਰ ਭਾਰਤੀ ਜਨਤਾ ਪਾਰਟੀ ਨੂੰ ਇਹ ਕਿਹਾ ਕਿ ਜੋ ਉਮੀਦਵਾਰ ਉਹਨਾਂ ਨੇ ਉੱਥੋਂ ਦਿੱਤਾ ਹੈ, ਉਸ ਨੂੰ ਚੇਂਜ ਕੀਤਾ ਜਾਏ, ਕਿਉਂਕਿ ਉਹਦੀ ਸ਼ਬਦਾਵਲੀ ਜਿਹੜੀ ਹੈ ਉਹ ਰਾਜਪੂਤ ਸਮਾਜ ਨੂੰ ਲੈ ਕੇ ਬਹੁਤ ਅਭੱਦਰ ਹੈ ਔਰ ਸਾਡੀ ਮਾਤਰ ਸ਼ਕਤੀ ਨੂੰ ਲੈ ਕੇ ਬਹੁਤ ਅਭੱਦਰ ਹੈ। ਲੇਕਿਨ ਕਿਸੇ ਵੀ ਤਰ੍ਹਾਂ ਦਾ ਸਾਡੇ ਉਸ ਰੋਸ਼ ਮੁਜ਼ਾਹਰੇ ਦਾ ਕਿਸੇ ਦੇ ਉੱਤੇ ਪੋਲੀਟੀਕਲ ਤੌਰ ਤੇ ਕੋਈ ਉਹਦਾ ਅਸਰ ਨਹੀਂ ਹੋਇਆ, ਜਿਸ ਨੂੰ ਲੈ ਕੇ ਸਾਡੇ ਕਰਨੀ ਸੈਨਾ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਅੰਮੂਪਾਲ ਅੰਮੂ ਜੀ ਨੇ, ਸੂਰਜਪਾਲ ਅੰਮੂ ਜੀ ਨੇ ਰਿਜ਼ਾਈਨ ਕੀਤਾ ਔਰ ਉਹਨਾਂ ਨੇ ਸਾਨੂੰ ਇਸ ਗੱਲ ਦਾ ਇੰਤਜ਼ਾਰ ਕਰਨ ਲਈ ਕਿਹਾ ਕਿ ਅਸੀਂ ਆਪਣੀ ਆਪਣੀ ਸਟੇਟ ਦੇ ਵਿੱਚ, ਕਿਉਂਕਿ ਇਹ ਸਾਡਾ ਸੰਗਠਨ ਪੋਲੀਟੀਕਲ ਨਹੀਂ ਹੈ, ਅਸੀਂ ਬਹੁਤ ਸਾਰੇ ਇਸ ਦੇ ਨਾਲ ਜੁੜੇ ਹਾਂ ਔਰ ਇਹ ਸਾਡਾ ਸਮਾਜਿਕ ਸੰਗਠਨ ਹੈ, ਜਿੱਥੇ ਹਿੰਦੂ ਸਮਾਜ ਦੀਆਂ ਤਕਰੀਬਨ ਛੱਤੀ ਜਾਤਾਂ ਜਿਹੜੀਆਂ ਉਹ ਸਾਡੇ ਸੰਗਠਨ ਨਾਲ ਜੁੜੀ ਦੀਆਂ, ਕਿਉਂਕਿ ਰਾਜਪੂਤ ਕਰਨੀ ਸੈਨਾ ਇੱਕ ਵੱਖਰੀ ਸੀਗੀ, ਇਹ ਸਾਡੀ ਰਾਸ਼ਟਰੀ ਕਰਨੀ ਸੈਨਾ ਜਿਹੜੀ ਅੰਮੂ ਜੀ ਨੇ ਚਲਾਈ ਹੈ, ਇਹਦੇ ਵਿੱਚ ਤਕਰੀਬਨ ਛੱਤੀ ਜਿਹੜੀਆਂ ਸਾਡੀਆਂ ਬਰਾਦਰੀ ਹੈਗੀਆਂ ਸਾਡੇ ਸਮਾਜ ਦੀਆਂ, ਉਹਨਾਂ ਨੂੰ ਲੈ ਕੇ ਚੱਲੇ ਆ। ਔਰ ਸਾਡਾ ਜਿਹੜਾ ਟੀਚਾ ਇਹੀ ਹੈ ਕਿ ਅਸੀਂ ਸਮਾਜ ਦੇ ਵਿੱਚ ਜੋ ਕੁਰੀਤੀਆਂ ਉਹਨਾਂ ਨੂੰ ਦੂਰ ਕਰੀਏ ਔਰ ਜੋ ਸਮਾਜ ਦੀ ਸੇਵਾ ਵਾਸਤੇ ਅਸੀਂ ਕੰਮ ਕਰ ਸਕਦੇ ਹਾਂ, ਉਹਨਾਂ ਨੂੰ ਕਰੀਏ। ਔਰ ਸਾਨੂੰ ਅੰਮੂ ਜੀ ਦਾ ਇੱਕ ਡਾਇਰੈਕਸ਼ਨ ਹੈ ਕਿ ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਦੁੱਖ ਲੱਗਾ, ਉਹਨਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਠੇਸ ਪਹੁੰਚੀ ਹੈ ਔਰ ਜਿਸ ਪਾਰਟੀ ਨੂੰ ਉਹ ਬਿਲੋਂਗ ਕਰਦੇ ਸੀਗੇ, ਉਹਨਾਂ ਨੇ ਉਹਨਾਂ ਦੀ ਭਾਵਨਾਵਾਂ ਨੂੰ ਨਹੀਂ ਸਮਝਿਆ ਤੇ ਉਹਨਾਂ ਨੂੰ ਉਚਿਤ ਉਚਿਤ ਸਨਮਾਨ ਨਹੀਂ ਦਿੱਤਾ। ਔਰ ਹੁਣ ਅਸੀਂ ਸਾਡੀਆਂ ਸਾਰੀਆਂ ਕਰਨੀ ਸੈਨਾ ਜਿਹੜੀਆਂ ਸਟੇਟ ਲੈਵਲ ਤੇ ਹੈਗੀਆਂ, ਅਸੀਂ ਉਮੀਦ ਕਰਦੇ ਹਾਂ ਕਿ ਅੰਮੂ ਜੀ ਸਾਨੂੰ ਟਾਈਮ ਤੇ ਡਾਇਰੈਕਸ਼ਨ ਦੇਣਗੇ, ਉਸ ਦੇ ਮੁਤਾਬਕ ਹੀ ਅਸੀਂ ਆਪਣਾ ਜੋ ਵੀ ਪੋਲੀਟੀਕਲ ਫੈਸਲਾ ਲੈਣਾ, ਅਸੀਂ ਉਸ ਤੋਂ ਬਾਅਦ ਹੀ ਲਵਾਂਗੇ।
ਗੱਲ ਕਰੀ ਤਾਂ ਪ੍ਰਧਾਨ ਜੀ, ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ ਇਸ ਦੇ ਬਾਰੇ?
ਪ੍ਰਧਾਨ ਸਾਡੇ ਬੈਨੀ ਮਨਾਲ ਸੀ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਜਿਸ ਤਰ੍ਹਾਂ ਸਾਡੇ ਰਾਸ਼ਟਰੀ ਅਧਿਅਕਸ਼ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਆ ਕਿ ਹਾਂ ਵੀ ਠੀਕ ਆ ਕਿ ਅਸੀਂ ਇਹਨਾਂ ਦਾ ਬੀਜੇਪੀ ਪਾਰਟੀ ਦਾ ਵਿਰੋਧ ਕਰ ਰਹੇ ਹਾਂ। ਉਹ ਕਿਉਂ ਕਰ ਰਹੇ ਹਾਂ? ਪਿੱਛੇ ਤੁਹਾਨੂੰ ਪ੍ਰਧਾਨ ਜੀ, ਸਾਡੇ ਸੀਨੀਅਰ ਪ੍ਰਧਾਨ ਜੀ ਤੁਹਾਨੂੰ ਦੱਸ ਚੁੱਕੇ ਆ ਕਿ ਜਿਹੜਾ ਪੁਰਸ਼ੋਤਮ ਰੂਪਾਲਾ ਜੀ ਹੈ, ਉਹਨਾਂ ਨੂੰ ਇਹਨਾਂ ਨੇ ਇੱਕ ਅਲਟੀਮੇਟਮ ਦਿੱਤਾ ਸੀਗਾ ਕਿ ਇਹ ਦੇਖੋ, ਖੱਤਰੀ ਸਮਾਜ ਵੱਲੋਂ ਰਾਜਕੋਟ ਦੇ ਵਿੱਚ ਪੰਜ ਲੱਖ ਦੇ ਕਰੀਬ ਬੰਦਿਆਂ ਨੇ ਇੱਕ ਕਸਮ ਖਾਧੀ ਸੀਗੀ ਕਿ ਹਾਂ ਵੀ ਜੇ ਤੁਸੀਂ ਇਹਨਾਂ ਨੂੰ ਟਿਕਟ ਦਿੰਦੇ ਹੋ ਤੇ ਅਸੀਂ ਬੀਜੇਪੀ ਨੂੰ ਵੋਟ ਨਹੀਂ ਪਾਵਾਂਗੇ। ਤੇ ਉਹਦੇ ਸੰਬੰਧ ਵਿਚਕਾਰ ਇਹਨਾਂ ਨੇ ਇੰਨੇ ਕੁ ਘਮੰਡੀ ਹੋਣ ਕਰਕੇ ਇਹਨਾਂ ਨੇ ਉਹਦੀ ਟਿਕਟ ਨਹੀਂ ਕੱਟੀ, ਪਰ ਇਹ ਹੈ ਕਿ ਉਹਨਾਂ ਨੇ ਖੱਤਰੀ ਸਮਾਜ ਦਾ ਰੋਸ ਧਰਨਾ ਕਰ ਲਿਆ, ਕਿ ਰੋਸ ਇਹ ਕਰ ਲਿਆ ਕਿ ਹਾਂ ਵੀ ਠੀਕ ਹੈ, ਕੋਈ ਗੱਲ ਨਹੀਂ। ਪਰ ਉਹਦੇ ਨਾਲ ਕੀ ਹੈਗਾ ਕਿ ਸਾਡਾ ਖੱਤਰੀ ਸਮਾਜ ਜਿਹੜਾ ਹੈਗਾ ਆ ਉਹ ਇਕਜੁੱਟ ਹੋ ਗਿਆ। ਉਹਦੇ ਵਿੱਚ ਰਾਜਸਥਾਨ, ਗੁਜਰਾਤ ਦੇ ਨਾਲ ਨਾਲ ਐਮਪੀ ਨਾਲ ਯੂਪੀ, ਯੂਪੀ ਦੇ ਨਾਲ ਹਰਿਆਣਾ, ਹਰਿਆਣਾ ਦੇ ਨਾਲ ਹੁਣ ਲੱਗਦਾ ਲੱਗਦਾ ਪੰਜਾਬ ਵੀ ਹੋ ਗਿਆ। ਹੁਣ ਇਹਦੇ ਕਰਕੇ ਫਿਰ ਰਾਸ਼ਟਰੀ ਅਧਿਅਕਸ਼ ਨੇ ਕਿ ਹਾਂ ਵੀ ਹੁਣ ਅਸੀਂ ਆਪਣੇ ਅੱਗੇ ਜਿਹੜੇ ਹੈਗੇ ਆ ਹੁਣ ਆਪਣਾ ਸੋਰਸਿਸ ਦੱਸਣਗੇ ਕਿ ਹਾਂ ਵੀ ਠੀਕ ਹੈ ਕਿ ਇਹਨਾਂ ਨੂੰ ਅਸੀਂ ਸਪੋਰਟ ਕਰਨੀ ਹੈ ਕਿ ਨਹੀਂ ਕਰਨੀ। ਪਹਿਲਾਂ ਜਿਹੜਾ ਦਰਸ਼ਨ ਨਿਰਦੇਸ਼ ਮਿਲਿਆ ਸੀਗਾ ਉਹ ਇਸ ਕਰਕੇ ਮਿਲਿਆ ਸੀਗਾ ਕਿ ਹਾਂ ਵੀ ਅਸੀਂ ਬੀਜੇਪੀ ਨੂੰ ਨਹੀਂ ਸਪੋਰਟ ਕਰਨੀ।
ਹੁਣ ਹੁਣ ਕਿੰਨੇ ਦਿਨਾਂ ਦਾ ਟਾਈਮ ਦਿੰਦੇ ਹੋ ਤੁਸੀਂ? ਕਿੰਨੇ ਦਿਨਾਂ ਬਾਅਦ ਤੁਹਾਡੀ ਜਿਹੜੀ ਮੀਟਿੰਗ ਦਾ ਆਖਰੀ ਫੈਸਲਾ ਰਹੇਗਾ ਕਿ ਤੁਸੀਂ ਕਿਹਨੂੰ ਸਪੋਰਟ ਕਰ ਰਹੇ ਹੋ?
ਸਾਡੇ ਰਾਸ਼ਟਰੀ ਅਧਿਅਕਸ਼ ਦੀ ਵੱਲੋਂ ਇੱਕ ਪੂਰੀ ਸੀਨੀਅਰ ਬੋਡੀ ਦੀ ਇੱਕ ਮੀਟਿੰਗ ਆ ਰਹੀ ਹੈ ਦੋ ਕੁ ਦਿਨ ਬਾਅਦ। ਉਹ ਦੋ ਦਿਨ ਵਿਚਕਾਰ ਪੂਰੇ ਦੱਸ ਦੇਣਗੇ ਕਿ ਹਾਂ ਵੀ ਠੀਕ ਹੈ, ਅਸੀਂ ਕਿਹਨਾਂ ਨੂੰ ਸਪੋਰਟ ਕਰ ਰਹੇ ਹਾਂ ਕਿ ਨਹੀਂ ਕਰ ਰਹੇ ਹਾਂ। ਪਰ ਇਸ ਤੋਂ ਪਹਿਲਾਂ ਜਿੰਨੇ ਵੀ ਅਸੀਂ ਕੀਤਾ ਸੀਗਾ ਰਾਸ਼ਟਰੀ ਅਧਿਅਕਸ਼ ਨੇ, ਕਿਉਂਕਿ ਉਹਨਾਂ ਨੇ ਪੰਜ ਲੱਖ ਬੰਦਿਆਂ ਨੇ ਕਸਮ ਖਾਧੀ ਸੀਗੀ ਕਿ ਹਾਂ ਵੀ ਠੀਕ ਹੈ, ਅਸੀਂ ਵੋਟ ਬੀਜੇਪੀ ਨੂੰ ਨਹੀਂ ਪਾਣੀ।
ਪਹਿਲ ਚੈਰੀਟੇਬਲ ਤੋਂ ਜੋਗਿੰਦਰ ਸਲਾਰੀਆ ਜੀ ਇੱਥੇ ਪਹੁੰਚੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਨੇ, ਕੀ ਵਿਚਾਰ ਹੈ ਇਹਨਾਂ ਦੇ, ਇਹ ਕੀ ਕਹਿਣਾ ਚਾਹੁੰਦੇ ਆ ਇਸ ਮੀਟਿੰਗ ਬਾਰੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਵਿਚਾਰ ਕੀ ਹੈ ਇਸ ਦੇ ਬਾਰੇ ਜੋ ਅੱਜ ਮੀਟਿੰਗ ਹੋਈ ਹੈ? ਤੁਸੀਂ ਇਹਨਾਂ ਦੇ ਵਿਊ ਵੀ ਸੁਣੇ ਆ, ਤੁਹਾਨੂੰ ਕਿਵੇਂ ਲੱਗਾ ਹੈ ਕਿ ਇਹ ਜੋ ਫੈਸਲਾ ਇਹਨਾਂ ਵੱਲੋਂ ਲਿਆ ਗਿਆ ਇਹ ਸਹੀ ਹੈ?
ਦੇਖੋ, ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਲੋਕ ਸਭਾ ਹਲਕਾ ਦੇ ਜੋ ਰੂਪਾਲਾ ਜੀ ਨੇ, ਯਾਨੀ ਕਿ ਸਾਡੀ ਬਰਾਦਰੀ ਜੋ ਰਾਜਪੂਤ ਬਰਾਦਰੀ ਹੈ, ਜਿਨ੍ਹਾਂ ਨੇ ਹਮੇਸ਼ਾ ਯਾਨੀ ਕਿ ਵੀ ਕਹਿੰਦੇ ਨੇ ਕਿ ਸ਼ੁਰੂ ਤੋਂ ਕਦੀਮ ਤੋਂ ਸੈਕਰੀਫਾਈ ਕੀਤਾ ਹੈਗਾ, ਔਰ ਉਹਨਾਂ ਨੂੰ ਨਕਾਰਨਾ ਔਰ ਉਹਨਾਂ ਦੀ ਜਿਹੜੀ ਨਾਰੀ ਸ਼ਕਤੀ ਹੈ ਉਹਦੇ ਉੱਤੇ ਯਾਨੀ ਕਿ ਕਿੰਤੂ ਪਰੰਤੂ ਕਰਨਾ, ਇਹ ਉਹਨਾਂ ਦੀ ਸੋਚ ਦਰਸਾਉਂਦੀ ਹੈਗੀ ਆ ਕਿ ਇਹ ਜਿਹੜਾ ਉਹਨਾਂ ਨੇ ਘਿਨਾਉਣਾ ਸ਼ਬਦ ਵਰਤਿਆ ਹੈਗਾ ਸਾਡੀ ਨਾਰੀ ਸ਼ਕਤੀ ਦੇ ਉੱਤੇ, ਇਹਦੇ ਲਈ ਪੂਰਾ ਰਾਜਪੂਤ ਸਮਾਜ, ਇਹ ਨਹੀਂ ਹੈਗਾ ਕਿ ਉਹ ਕਿਸੇ ਪਰਟੀਕੂਲਰ ਸਟੇਟ ਦਾ, ਆਲ ਓਵਰ ਵਰਲਡ ਦੇ ਵਿੱਚ ਜਿੱਥੇ ਵੀ ਰਾਜਪੂਤ ਸਮਾਜ ਵਸਦਾ ਉਹਨਾਂ ਦੇ ਦਿਲਾਂ ਦੇ ਵਿੱਚ ਇਸ ਚੀਜ਼ ਦਾ ਆਕਰੋਸ਼ ਹੈ। ਔਰ ਇਹ ਖਾਲੀ ਇੱਕ ਮਾਫੀ ਮੰਗਣ ਦੇ ਨਾਲ ਇਹ ਚੀਜ਼ਾਂ ਪੂਰੀਆਂ ਨਹੀਂ ਹੁੰਦੀਆਂ ਚਾਹੀਦੀਆਂ। ਇਹ ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਇਹਨਾਂ ਦੇ ਜਿਹੜੇ ਸੀਨੀਅਰ ਲੀਡਰ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਉੱਤੇ ਐਕਸ਼ਨ ਵੀ ਲੈਣਾ ਚਾਹੀਦਾ ਹੈਗਾ ਕਿ ਉਹ ਇੱਕ ਐਸੀ ਕੌਮ ਦੇ ਉੱਤੇ ਅਭੱਦਰ ਭਾਸ਼ਾ, ਨਾਰੀ ਸ਼ਕਤੀ ਦੇ ਉਹ ਵੀ ਜਿਨ੍ਹਾਂ ਨੂੰ ਕਹਿੰਦੇ ਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਜਨਨੀ ਇਹ ਆਪਣੇ ਜੋ ਹੈਗਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤਾਂ ਤੁਸੀਂ ਇਹ ਚੀਜ਼ ਨੂੰ ਸੋਚੋ, ਵਿਚਾਰ ਕਰੋ ਕਿ ਇਹ ਉਹਨਾਂ ਦੀ ਕਰਤੂਤ ਔਰ ਇਹ ਉਹਨਾਂ ਦੇ ਸੰਸਕਾਰ ਦੱਸਦੇ ਆ ਕਿ ਜੋ ਨਾਰੀ ਸ਼ਕਤੀ ਦੇ ਉੱਤੇ ਇਸ ਤਰ੍ਹਾਂ ਦਾ ਹਮਲਾ ਕਰਦੇ ਹੈਗੇ ਆ, ਔਰ ਉਹਨਾਂ ਨੂੰ ਇਸ ਚੀਜ਼ ਲਈ ਪੂਰੀ ਸਮਾਜ ਨਹੀਂ, ਪੂਰੀ ਦੁਨੀਆ ਤੋਂ ਮਾਫੀ ਮੰਗਣੀ ਚਾਹੀਦੀ ਹੈ, ਔਰ ਉਹਨਾਂ ਦੇ ਸੀਨੀਅਰ ਲੀਡਰ ਜਿਹੜੇ ਹੈਗੇ ਆ, ਉਹਨਾਂ ਦੇ ਉੱਤੇ ਸਖਤ ਸਖਤ ਜਿਹੜਾ ਹੈਗਾ ਉਹ ਕਦਮ ਉਠਾਉਣਾ ਚਾਹੀਦਾ ਹੈਗਾ, ਮੈਂ ਇਹ ਕਹਿੰਦਾ।
ਦੱਸ ਦਈਏ ਕਿ ਜੋ ਅੱਜ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਜੋ ਵੀ ਜੋ ਵੀ ਇਸ ਵੀ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਆ, ਇਸ ਦੇ ਉੱਤੇ ਇਹਨਾਂ ਨੇ ਦੱਸਿਆ ਕਿ ਦੋ ਦਿਨ ਦਾ ਸਮਾਂ ਜਾਂ ਤਿੰਨ ਦਿਨ ਦੇ ਸਮੇਂ ਦੇ ਬਾਅਦ ਵਿੱਚ ਜੋ ਸਾਡੀ ਹਾਈ ਕਮਾਂਡ ਕਹਿੰਦੀ ਹੈ ਕਿ ਅਸੀਂ ਕਿਸ ਦੀ ਸਪੋਰਟ ਕਰਨੀ ਆ। ਜਿਵੇਂ ਕਿ ਤੁਸੀਂ ਇਲੈਕਸ਼ਨ ਵੇਖ ਲਿਆ, ਇਲੈਕਸ਼ਨ ਦੇ ਵਿੱਚ ਹਰ ਇੱਕ ਪਾਰਟੀ ਦਾ ਜਿਹੜਾ ਆਪਣਾ ਆਪਣਾ ਫਤਵਾ ਆ ਔਰ ਆਪਣੀ ਆਪਣੀ ਸਟੇਟ ਦੀ ਜੋ ਵੀ ਮ, ਹੁੰਦੇ ਆ, ਇਸ ਤਰੀਕੇ ਨਾਲ ਇਹ ਚੱਲਣਗੇ। ਔਰ ਕਰਨੀ ਸੈਨਾ ਵੱਲੋਂ ਅੱਜ ਇੱਕ ਵੱਖਰਾ ਫੈਸਲਾ ਲਿਆ ਗਿਆ। ਦੀ- ਇਸ ਨੇ ਅੱਜ ਇੱਕ ਫੈਸਲਾ ਲਿਆ ਕਿ ਅਸੀਂ ਕਿਸ ਪਾਰਟੀ ਦੀ ਸਪੋਰਟ ਕਰਨੀ ਹੈ ਔਰ ਇਹ ਸੰਸਥਾ ਜਿਹੜੀ ਆ ਇਹ ਕਿੰਨੇ ਦਿਨਾਂ ਬਾਅਦ, ਲਗਭਗ ਦੋ ਤਿੰਨ ਦਿਨਾਂ ਬਾਅਦ ਇਹ ਸਾਰਾ ਆਪਣਾ ਵਿਊ ਦੇਵੇਗੀ ਕਿ ਕਦੋਂ ਇਹਨਾਂ ਦੀ ਜਿਹੜੀ ਹਾਈ ਕਮਾਂਡ ਆ ਜੋ ਵੀ ਦਿਸ਼ਾ ਨਿਰਦੇਸ਼ ਦੇਵੇਗੀ, ਉਸ ਦੇ ਉੱਤੇ ਇਹ ਚੱਲਣਗੇ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।